ਧੰਨ ਵਾਹਿਗੁਰੂ ਸਾਹਿਬ ਜੀਓ। ਗਉੜੀ ਮਹਲਾ ਪੰਜਵਾਂ। ਆਠ ਪਹਰ ਸੰਗੀ ਬਟਵਾਰੇ, ਕਰ ਕਿਰਪਾ ਪ੍ਰਭ ਲਏ ਨਿਵਾਰੇ। ਐਸਾ ਹਰ ਰਸ ਰਮੋ ਸਭ ਕੋਇ, ਸਰਬ ਕਲਾ ਪੂਰਨ ਪ੍ਰਭ ਸੋਏ। ਰਹਾਉ। ਮਹਾ ਤਪਤ ਸਾਗਰ ਸੰਸਾਰ, ਪ੍ਰਭ ਖਿਨ ਮੈਂ ਪਾਰ ਉਤਾਰਣਹਾਰ। ਅਨਕ ਬੰਧਨ ਤੋਰੈ ਨਹੀਂ ਜਾਏ, ਸਿਮਰਤ ਨਾਮ ਮੁਕਤ ਫਲ ਪਾਹੇ। ਉਕਤ ਸਿਆਣਪ ਇਸ ਤੇ ਕਛ ਨਾਹੇ, ਕਰ ਕਿਰਪਾ ਨਾਨਕ ਗੁਣ ਗਾਹੇ। ਉਕਤ ਸਿਆਣਪ ਇਸ ਤੇ ਕਛ ਨਾਹੇ, ਕਰ ਕਿਰਪਾ ਨਾਨਕ ਗੁਣ ਗਾਹੇ। Waheguru Ji Ka Khalsa, Waheguru Ji Ki Fateh. ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਛਿਆਨਵੇਂ ਦੇ ਉੱਪਰ ਅੰਕਿਤ ਹੈ। ਸੰਸਾਰ ਦੇ ਵਿੱਚ ਬਹੁਤ ਲੋਕਾਂ ਦੇ ਨਾਲ ਇਹਨਾਂ ਨਾਮਾਂ ਨੂੰ ਵਰਤਿਆ ਜਾਂਦਾ ਹੈ ਕਿ ਕੋਈ ਬਾਰਾਂ ਕਲਾਂ ਸੰਪੂਰਨ ਹੈ, ਕੋਈ ਸੋਲਾਂ ਕਲਾਂ ਸੰਪੂਰਨ ਹੈ। ਮਹਾਰਾਜ ਕਹਿੰਦੇ ਆਓ ਮੈਂ ਤੁਹਾਨੂੰ ਦੱਸਦਾ, ਜਿਹੜਾ ਸਾਰਿਆਂ ਦਾ ਮਾਲਕ ਹੈ ਨਾ, ਸਾਰਿਆਂ ਦਾ ਪ੍ਰਭੂ ਹੈ, ਉਹ ਸਰਬ ਕਲਾ ਪੂਰਨ ਹੈ, ਉਹ ਸਮਰੱਥ ਹੈ। ਸਭ ਜੱਗ ਜਿਨੇ ਉਪਾਇਆ ਭਾਈ, ਕਰਨ ਕਾਰਨ ਸਮਰੱਥ। ਉਹ ਪ੍ਰਮਾਤਮਾ ਇੰਨਾ ਸਮਰੱਥ ਹੈ, ਉੱਚਾ ਅਗੰਮ ਅਪਾਰ ਪ੍ਰਭ, ਕਥਨ ਨਾ ਜਾਏ ਅਕਥ ਨਾਨਕ, ਪ੍ਰਭ ਸਰਨਾਗਤੀ ਰਾਖਣ ਕੋ ਸਮਰੱਥ।
ਮਹਾਰਾਜ ਕਹਿੰਦੇ ਡੰਡੌਤ ਬੰਧਨ ਅਨਕਵਾਰ ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਉਹ ਸਰਬ ਕਲਾ ਸੰਪੂਰਨ। ਜਦੋਂ ਇੱਦਾਂ ਅਕਾਲ ਪੁਰਖ ਪਰਮੇਸ਼ਰ ਦੇ ਨਾਮ ਨੂੰ ਜਪਦੇ ਆ, ਸਤਿਗੁਰੂ ਕਹਿੰਦੇ ਐਸਾ ਹਰ ਰਸ ਰਮੋ ਸਭ ਕੋਈ। ਪਰਮਾਤਮਾ ਦੇ ਨਾਮ ਦਾ ਰਸ ਜੀਵਨ ਦੇ ਵਿੱਚ ਪ੍ਰਾਪਤ ਕਰਨਾ। ਐਸਾ ਹਰ ਰਸ ਰਮੋ ਸਭ ਕੋਈ, ਸਰਬ ਕਲਾ ਪੂਰਨ ਪ੍ਰਭ ਸੋਏ ਰਹਾਉ। ਕਿਉਂਕਿ ਇਸ ਕਰਕੇ ਸਤਿਗੁਰੂ ਸਾਨੂੰ ਸਮਝਾ ਰਹੇ ਆ ਔਰ ਬਾਰ-ਬਾਰ ਸਮਝਾ ਰਹੇ ਕਿ ਉਸ ਅਕਾਲ ਪੁਰਖ ਪਰਮੇਸ਼ਰ ਨਾਲ ਜੁੜੋ। ਉਹਦਾ ਇੱਕ ਕਾਰਨ ਹੈ, ਜਿਹੜੇ ਸਾਡੇ ਨਾਲ ਹਨ, ਜਿਹੜੇ ਸਾਨੂੰ ਚਲਾ ਰਹੇ ਆ, ਸਾਡੇ ਕੋਲ ਗਲਤ ਕੰਮ ਕਰਾ ਰਹੇ ਆ, ਮਹਾਰਾਜ ਕਹਿੰਦੇ ਤੇਰੇ ਤੋਂ ਦੂਰ ਨਹੀਂ ਹੋ ਸਕਦੇ ਜਿੰਨੇ ਤੱਕਰ ਤੂੰ ਪਰਮਾਤਮਾ ਸਮਰੱਥ ਦੀ ਸ਼ਰਨ ਵਿੱਚ ਨਹੀਂ ਆਉਂਦਾ। ਉਹ ਅੱਠੇ ਪਹਿਰ ਤੇਰੇ ਨਾਲ ਰਹਿੰਦੇ ਆ। ਆਠ ਪਹਿਰ ਸੰਗੀ ਬਟਵਾਰੇ। ਬਾਟ ਕਹਿੰਦੇ ਰਸਤੇ ਨੂੰ, ਬਾਰੇ ਮਤਲਬ ਜਿਹੜੇ ਰਸਤਿਆਂ ਦੇ ਲੋਕਾਂ ਨੂੰ, ਰਾਹਗੀਰਾਂ ਨੂੰ ਮਾਰਦੇ ਸਨ, ਜਿਨ੍ਹਾਂ ਨੂੰ ਆਪਾਂ ਡਾਕੂ ਕਹਿੰਦੇ, ਉਹ ਤਾਂ ਉਹਨਾਂ ਨੂੰ ਮਾਰਦੇ ਸੀ ਨਾ ਜੋ ਇਕੱਲਾ ਹੁੰਦਾ ਸੀ, ਉਹਨੂੰ ਲੁੱਟਦੇ ਸੀ ਜਿਹਦੇ ਕੋਲ ਸਮਾਨ ਹੁੰਦਾ ਸੀ, ਔਰ ਕਦੇ-ਕਦੇ ਲੁੱਟਦੇ ਹੁੰਦੇ ਸਨ ਬਟਵਾਰੇ। ਤੇ ਜਿਹੜੇ ਅੰਦਰ ਬੈਠੇ ਆ ਸਾਡੇ, ਤੇ ਉਹ ਹਮੇਸ਼ਾ ਲੁੱਟ ਰਹੇ। ਅੱਠੇ ਪਹਿਰ ਮਹਾਰਾਜ ਕਹਿੰਦੇ ਲੁੱਟ ਰਹੇ। ਆਠ ਪਹਿਰ ਸੰਗੀ ਬਟਵਾਰੇ, ਅੱਠੇ ਪਹਿਰ ਉਹ ਸਾਡੇ ਨਾਲ ਹੈ, ਪਰ ਜਿਹੜਾ ਨਾਲ ਹੈ ਨਾ ਉਹਨੂੰ ਅਸੀਂ ਯਾਦ ਨਹੀਂ ਕਰਦੇ। ਕਹਿੰਦੇ ਸੰਗ ਸਹਾਈ ਸੋ ਆਵੇ ਨਾ ਚੀਤ, ਜੋ ਬੈਰਾਈ ਤਾਂ ਸਿਉ ਪ੍ਰੀਤ। ਇਹ ਜਿਹੜੇ ਪੰਜ ਵਿਕਾਰ ਹੈ ਨਾ, ਹੁਣ ਕਿਸੇ ਨਾ ਵੈਦ ਕੋਲ ਜਾਓ, ਡਾਕਟਰ ਕੋਲ ਜਾਓ, ਆਪਣਾ ਰੋਗ ਦੱਸੋ। ਗੁਰੂ ਸੰਗਤ ਜੀ ਕਈ ਐਸੀਆਂ ਬਿਮਾਰੀਆਂ ਤੇ ਵੀ ਡਾਕਟਰ ਕਹਿੰਦੇ ਵੀ ਦਵਾਈ ਖਾ ਲਓ, ਇਹ ਕੰਟਰੋਲ ਵਿੱਚ ਆ ਸਕਦੀਆਂ, ਪਰ ਇਹ ਖਤਮ ਨਹੀਂ ਹੋ ਸਕਦੀ, ਇੱਦਾਂ ਦੀਆਂ ਬਿਮਾਰੀਆਂ। ਸਤਿਗੁਰੂ ਮਹਾਰਾਜ ਕਹਿੰਦੇ ਇਹ ਵੱਸ ਵਿੱਚ ਆ ਸਕਦੇ ਆ ਜੇ ਇਹਦੀ ਵਰਤੋਂ ਕਰੀਏ ਸਹੀ ਤਰੀਕੇ ਨਾਲ। ਜੇ ਦੁਰਵਰਤੋਂ ਕਰੋਗੇ ਤੇ ਤੁਹਾਨੂੰ ਤਬਾਹ ਕਰਕੇ ਰੱਖ ਦੇਣਗੇ। ਦੋ ਤਾਂ ਬਹੁਤ ਭਿਆਨਕ ਹਨ, ਉਹ ਕਿਹੜੇ ਹਨ? ਕਾਮ ਕ੍ਰੋਧ ਕਾਇਆ ਕੋ ਗਾਲੇ, ਜਿਉ ਕੰਚਨ ਸੁਹਾਗਾ ਢਾਲੇ।
ਹੁਣ ਦੇਖੋ ਨਾ, ਜਿਹੜਾ ਮਨੁੱਖ ਹੈ, ਹੁਣ ਤੁਸੀਂ ਅੰਨੇ ਮਨੁੱਖ ਨੂੰ ਤਲਵਾਰ ਫੜਾ ਦਿਓ ਤੇ ਉਹਨੇ ਤਾਂ ਫਿਰ ਜਿਹੜਾ ਸਾਹਮਣੇ ਆਉਣਾ ਮਾਰ ਹੀ ਦੇਣਾ, ਉਹਨੂੰ ਕਿਹੜਾ ਦਿਖਦਾ। ਜਦੋਂ ਸ਼ਕਤੀ ਜਿਹੜੀ ਸ਼ਕਤੀਆਂ ਸਾਡੇ ਵਾਸਤੇ, ਇਹ ਜਿਹੜੇ ਪੰਜ ਵਿਕਾਰ ਬਣਾਏ ਸੀ ਮਹਾਰਾਜ ਜੀ ਨੂੰ ਆਪਾਂ ਕਹਿ ਦਿੰਦੇ ਹਾਂ ਜੀ, ਕਿਉਂਕਿ ਇਸ ਕਰਕੇ ਕਿਉਂਕਿ ਅਸੀਂ ਇਹਨਾਂ ਦੇ ਅਧੀਨ ਹੋ ਗਏ, ਇਹਦੇ ਕਰਕੇ ਰੱਬ ਭੁੱਲ ਗਏ। ਤੇ ਅੰਨੇ ਨੂੰ ਤਲਵਾਰ ਫੜਾ ਦਿਓ ਕਿ ਉਹ ਅੰਨੇ ਬਾਂਹ ਚਲਾਏਗਾ। ਜਦੋਂ ਸ਼ਕਤੀ ਹੁਣ ਬਾੜ ਆਉਂਦੀ ਨਾ, ਪਾਣੀ ਆ ਗਿਆ, ਹੜ੍ਹ ਆ ਜਾਣਗੇ। ਹੁਣ ਪਾਣੀ ਸਾਡਾ ਜੀਵਨ ਹੈ, ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਈ। ਜਦੋਂ ਪਾਣੀ ਬੇਕਾਬੂ ਹੋ ਜਾਂਦਾ ਕਿੰਨਾ ਕੁਛ ਨੁਕਸਾਨ ਕਰਦਾ। ਅੱਗ ਜਿਹੜੀ ਹੈ ਸਾਡੇ ਵਧੀਆ ਵਧੀਆ ਪਕਵਾਨ ਬਣਾਉਂਦੀ ਹੈ, ਪਰ ਜਦੋਂ ਅੱਗ ਬੇਕਾਬੂ ਹੋ ਜਾਂਦੀ ਹੈ ਉਹ ਨਸ਼ਟ ਕਰਕੇ ਰੱਖਦੀ। ਮਹਾਰਾਜ ਕਹਿੰਦੇ ਇਹ ਤੇਰੇ ਨਾਲ ਹਨ, ਆਠ ਪਹਿਰ ਸੰਗੀ ਬਟਵਾਰੇ, ਅੱਠੇ ਪਹਿਰ ਤੇਰੇ ਨਾਲ ਵਸਦੇ, ਜਿਹੜੇ ਤੈਨੂੰ ਭਟਕਾ ਕੇ ਰੱਖਦੇ ਆ, ਭਰਮਾ ਕੇ ਰੱਖਦੇ ਆ, ਜਿਹੜੇ ਤੇਰੇ ਕੋਲੋਂ ਆਪਣੇ ਅਧੀਨ ਕਰਕੇ ਕੰਮ ਕਰਾਉਂਦੇ ਆ। ਸਤਿਗੁਰੂ ਨੇ ਕਿਹਾ ਨਾ ਬਾਣੀ ਦੇ ਵਿੱਚ, ਇਸ ਦੇਹੀ ਅੰਦਰ ਪੰਜ ਚੋਰ ਵਸੇ, ਕਾਮ ਕ੍ਰੋਧ ਲੋਭ ਮੋਹ ਹੰਕਾਰਾ। ਉਹ ਸਾਨੂੰ ਥੋੜ੍ਹੇ ਪਤਾ ਲੱਗਦਾ, ਕਹਿੰਦੇ ਲੁੱਟੀ ਜਾ ਰਹੇ ਅੰਦਰ, ਅੰਮ੍ਰਿਤ ਲੂਟੈ, ਸਾਡੇ ਸ਼ੁਭ ਗੁਣ ਲੁੱਟ ਰਹੇ ਆ। ਅੰਮ੍ਰਿਤ ਲੂਟੇ ਮਨ ਮੁਖ ਨਹੀਂ ਬੂਝੇ, ਕੋਈ ਨਾ ਸੁਣੇ ਪੁਕਾਰ, ਕੋਈ ਨਹੀਂ ਪੁਕਾਰ ਸੁਣੇ। ਭਗਤ ਰਵਿਦਾਸ ਜੀ ਨੇ ਇੱਕ ਬਚਨ ਆਪਣੇ ਸ਼ਬਦ ਵਿੱਚ ਉਚਾਰਨ ਕੀਤਾ ਹੈ। ਉਹਨਾਂ ਨੇ ਆਖਿਆ ਵੀ ਜਿਹੜੇ ਉਹਨਾਂ ਨੇ ਚਾਰ ਪੰਜ ਜੰਤੂਆਂ ਦੀ ਗੱਲ ਕੀਤੀ ਤੇ ਮਨੁੱਖ ਦੀ ਬਾਅਦ ਵਿੱਚ ਕੀਤੀ। ਕਹਿੰਦੇ ਮ੍ਰਿਗ ਮੀਨ ਭ੍ਰਿੰਗ ਪਤੰਗ ਕੂੰਚਰ ਏਕ ਦੋਖ ਵਿਨਾਸ਼, ਪੰਜ ਰੋਗ ਅਸਾਧ ਜਾਮੇ ਤਾਂ ਕੀ ਕੇਤਕ ਆਸ, ਮਾਧੋ ਆ ਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਮ੍ਰਿਗ ਕਹਿੰਦੇ ਹਿਰਨ ਨੂੰ। ਹੁਣ ਉਹਦੇ ਵਿੱਚ ਇੱਕੋ ਹੀ ਔਗਣ, ਇੱਕ ਇੱਕ ਦੱਸਿਆ। ਜਿਸ ਵੇਲੇ ਪੂਰਨਮਾਸ਼ੀ ਦੀ ਰਾਤ ਹੁੰਦੀ ਹੈ ਨਾ, ਚਾਨਣ ਹੁੰਦਾ ਹੈ। ਹੁਣ ਹਿਰਨ ਦੀ ਸਪੀਡ ਬਹੁਤ ਹੈ, ਸ਼ਿਕਾਰੀ ਫੜ ਨਹੀਂ ਸਕਦੇ। ਪੂਰਨਮਾਸ਼ੀ ਵਾਲੀ ਰਾਤ ਨੂੰ ਇੱਕ ਸਾਜ਼ ਤਿਆਰ ਕੀਤਾ ਜਾਂਦਾ, ਉਹਨੂੰ ਕਹਿੰਦੇ ਕੰਡਾ ਹੇੜਾ। ਇੱਕ ਸਾਜ਼ ਤਿਆਰ ਕੀਤੇ, ਉਹਨੂੰ ਵਜਾਉਂਦੇ ਆ, ਉਹਦੀ ਆਵਾਜ਼ ਨੂੰ ਸੁਣ ਕੇ ਹਿਰਨ ਉੱਧਰ ਆ ਜਾਂਦੀ ਤੇ ਉਹਨੂੰ ਫਿਰ ਉਹਨੂੰ ਆਪਣੇ ਕੰਟਰੋਲ ਵਿੱਚ, ਉਹਨੂੰ ਕਾਬੂ ਵਿੱਚ ਕਰ ਲੈਂਦੇ।
ਸਿਰਫ ਇੱਕ ਔਗਣ ਸੁਣਨ ਦਾ। ਉਹ ਜੇ ਤਾਂ ਬੰਦਾ ਸੁਣਦਾ ਨਾ ਬਾਣੀ, ਫਿਰ ਤਾਂ ਗੱਲ ਚੰਗੀ ਸੀ। ਨਿੰਦਾ ਵੀ ਸੁਣਨੀ, ਚੁਗਲੀ ਵੀ ਸੁਣਨੀ, ਗੰਦਣ ਬੈਣ ਰਤਾ ਹੈ, ਟੂਟੀਆਂ ਜਿਹੀਆਂ ਲਾ ਕੇ ਕੰਨਾਂ ਨੂੰ ਗਾਣ ਦੇ ਗੰਦੇ ਗਾਣੇ ਸੁਣਨੇ। ਗੰਦਣ ਬੈਣ ਰਤਾ ਹਿਤਕਾਰੀ ਸ਼ਬਦੇ ਸੁਰਤ ਨਾ ਆਈ। ਤੇ ਸੁਣਨ ਦਾ ਇੰਨਾ ਚਸਕਾ ਹੈ, ਕਿਤੇ ਜਾਂਦਾ ਹੋਵੇ ਨਾ ਬੰਦਾ, ਕੰਮ ਭਾਵੇਂ ਖਰਾਬ ਹੋ ਜੇ, ਚਾਰ ਬੰਦੇ ਗੱਲਾਂ ਕਰਦੇ, ਕਹਿੰਦਾ ਜੇ ਗੱਲ ਸੁਣ ਕੇ ਜਾਈਏ, ਗੱਲ ਰਹੀ ਨਾ ਜਾਵੇ। ਇੰਨਾ ਮਨੁੱਖ ਨੂੰ ਵੀ ਸੁਣਨ ਦਾ। ਮਹਾਰਾਜ ਕਹਿੰਦੇ ਇਹ ਸਰਬਣੋ ਮੇਰਿਓ ਸਾਚੇ ਸੁਣੇ ਨੂੰ ਪਠਾਏ, ਸਾਚੇ ਸੁਣਨੇ ਨੂੰ ਪਠਾਏ ਸਰੀਰ ਲਾਏ ਸੁਣੋ ਸਤ ਬਾਣੀ। ਅਜੇ ਤੇ ਗਾਉਣ ਗੁਣ ਵਾਲੇ ਲੱਗੇ ਹੋਣ ਨਾ, ਫਿਰ ਨੀਂਦ ਵੀ ਨਹੀਂ ਆਉਂਦੀ, ਫਿਰ ਭਾਵੇਂ ਅੱਧੀ ਰਾਤ ਨੂੰ ਨਚਾਈ ਜਾਓ, ਨੱਚੀ ਜਾਣਗੇ। ਪਰ ਭਾਗਾਂ ਵਾਲਿਓ ਜੋ ਸੰਗਤ ਕਰਦੇ, ਮੈਂ ਉਹਨਾਂ ਦੀ ਗੱਲ ਕਰਦਾ ਜਿਨ੍ਹਾਂ ਨੂੰ ਦੋ ਮਿੰਟ ਵੀ ਚੰਗਾ ਨਹੀਂ ਲੱਗਦਾ ਸੰਗਤ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਇੱਥੇ ਸੁਣਾਂਗੇ ਨਾ ਤੇ ਸਾਡੇ ਜੀਵਨ ਦੇ ਵਿੱਚ ਸਫਲਤਾ ਹੈ। ਉਹਨੂੰ ਇੱਕੋ ਹੀ ਔਗਣ ਆ, ਸਾਡੇ ਕੋਲ ਤਾਂ ਪੰਜ ਹੈ ਵੱਡੇ, ਬੱਗੇ ਉੱਗੇ ਉਹਨਾਂ ਦੇ ਰਿਸ਼ਤੇਦਾਰ ਹੋਰ ਵੀ ਹੈ। ਮ੍ਰਿਗ ਮੀਨ, ਮੀਨ ਜਿਹੜੀ ਉਹਨੂੰ ਖਾਣ ਦਾ ਚਸਕਾ ਹੈ। ਜਿਹੜੇ ਵੱਡੀਆਂ ਵੱਡੀਆਂ ਮੱਛੀਆਂ ਫੜਦੇ ਨਾ, ਕੁੰਡੀ ਦੇ ਅੱਗੇ ਥੋੜ੍ਹਾ ਜਿਹਾ ਮਾਸ ਦਾ ਟੁਕੜਾ ਲਾ ਦਿੰਦੇ ਤੇ ਉਹ ਖਾਣ, ਉਹ ਉਹਨੂੰ ਖਾਣ ਜਾਂਦੀ ਹੈ ਤੇ ਅੰਦਰ ਕੁੰਡੀ ਵੀ ਹੁੰਦੀ ਹੈ ਤੇ ਉਹ ਫਸ ਜਾਂਦੀ, ਵੱਡੀਆਂ ਵੱਡੀਆਂ ਮੱਛੀਆਂ ਸਮੁੰਦਰ ਵਿੱਚੋਂ ਕੱਢ ਲੈਂਦੇ। ਹੁਣ ਬੰਦੇ ਨੂੰ ਵੀ ਖਾਣ ਦਾ ਚਸਕਾ, ਕੀ ਕੁਛ ਖਾ ਗਿਆ, ਆ ਕਿੰਨਾ ਕੁਛ ਖਾ ਲੈਂਦੇ ਮਨੁੱਖ। ਮਹਾਰਾਜ ਨੇ ਤੇ ਤਾਂ ਕਹਾ ਬਾਬਾ ਹੋਰ ਖਾਣਾ ਖੁਸ਼ੀ ਖਵਾਰ, ਜਿਤ ਖਾਧੇ ਤਨ ਪੀੜੀਏ ਮਨ ਮੈਂ ਚਲੈ ਵਿਕਾਰ। ਹੁਣ ਗੁਰੂ ਸਾਹਿਬ ਕਹਿ ਰਹੇ ਹਨ ਅਲਪਹਾਰ ਸੁਲਪ ਸੀ ਨਿੰਦਰਾ ਦਇਆ ਛਿਮਾ ਤਨ ਪ੍ਰੀਤ। ਗੁਰੂ ਕਹਿੰਦਾ ਨਹੀਂ ਸੁਣਦਾ, ਤੇ ਡਾਕਟਰ ਕਹਿੰਦੇ ਵੀ ਡਾਕਟਰ ਨੇ ਮੈਨੂੰ ਮਨਾ ਕੀਤਾ ਵੀ ਇਹ ਨਹੀਂ ਖਾਣਾ। ਵੀ ਡਾਕਟਰ ਵੱਡਾ ਹੈ ਜਾਂ ਗੁਰੂ ਵੱਡਾ ਹੈ? ਡਾਕਟਰ ਨੇ ਆ ਮਨਾ ਕੀਤਾ ਆਹ ਕੰਮ ਨਹੀਂ ਕਰਨਾ, ਡਾਕਟਰ ਨੇ ਕਿਹਾ ਹੈ। ਤੇ ਗੁਰੂ ਤਾਂ ਕਹਿ ਰਿਹਾ ਅਲਪਹਾਰ ਸੁਲਪ ਸੀ ਨਿੰਦਰਾ ਦਇਆ ਛਿਮਾ ਤਨ ਪ੍ਰੀਤ। ਇਹਨੂੰ ਖਾਣ ਦਾ ਵੀ ਚਸਕਾ ਹੈ। ਆ ਕਿੰਨਾ ਕੁਛ ਖਾਈ ਜਾਂਦੇ ਆ, ਆ ਚੀਨ ਵਾਲੇ ਕਿੰਨਾ ਕੁਛ ਖਾ ਗਏ, ਆ ਪੂਰੀ ਦੁਨੀਆ ਨੂੰ ਬਿਪਤਾ ਦੇ ਵਿੱਚ ਪਾ ਦਿੱਤਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਉਹਨੂੰ ਤਾਂ ਇੱਕੋ ਹੀ ਚਸਕਾ, ਮ੍ਰਿਗ ਮੀਨ ਭਰਿੰਗ। ਭਰਿੰਗ ਕਹਿੰਦੇ ਭਵਰਾ, ਉਹਨੂੰ ਸਿਰਫ ਖੁਸ਼ਬੂ ਖੁਸ਼ਬੂ ਚੰਗੀ ਲੱਗਦੀ। ਅੱਜ ਕਦੇ ਜਾਓ, ਆ ਜਿਹੜੇ ਜਦੋਂ ਆਉਂਦੇ ਨਾ ਕਮਲ ਦੇ ਫੁੱਲ, ਫੁੱਲਾਂ ਦੇ ਵਿੱਚ ਮਰੇ ਹੁੰਦੇ ਭਵਰੇ, ਉਹ ਰਸ ਚੂਸਦੇ ਆ ਤੇ ਉੱਥੋਂ ਇੰਨੀ ਖੁਸ਼ਬੂ ਦੇ ਵਿੱਚ ਆਉਂਦੇ ਆ, ਆਪਣੀ ਉਡਾਰੀ ਭੁੱਲ ਜਾਂਦੇ। ਇੱਕੋ ਹੀ ਔਗਣ।
ਆ ਕਿੰਨਾ ਕੁ ਲਾਉਂਦੇ ਸੈਂਟ ਆ, ਈਦ ਵਾਲੇ ਦਿਨ ਕਿੰਨਾ ਉਹ ਖੁਸ਼ਬੂ ਹੋ ਕੇ ਫਿਰਦੇ ਆ, ਕਿੰਨਾ ਕੁਛ ਲਾਉਂਦੇ ਆ। ਤੇ ਬੰਦੇ ਨੂੰ ਵੀ ਇਹ ਕੁਛ ਹੈ। ਪਤੰਗ, ਪਤੰਗਾ ਜਿਹੜਾ ਨਾ ਉਹਨੂੰ ਰੂਪ ਰੂਪ ਦੇਖਦਾ, ਉਹ ਦੀਵੇ ਦੀ ਲਾਟ ਤੇ ਸੜ ਕੇ ਮਰ ਜਾਂਦਾ। ਕੁੰਚਰ, ਕੁੰਚਰ ਕਹਿੰਦੇ ਹਾਥੀ ਨੂੰ, ਹਾਥੀ ਨੂੰ ਕਾਮ ਵਾਸ਼ਨਾ ਹੈ। ਔਰ ਜਦੋਂ ਵੱਡੇ ਵੱਡੇ ਹਾਥੀ ਫੜਦੇ ਆ ਨਾ, ਇੱਕ ਟੋਇਆ ਪੁੱਟਦੇ ਉੱਪਰ ਛੱਤ ਜਿਹੀ ਪਾ ਦਿੰਦੇ ਆ ਤੇ ਇੱਕ ਕਾਨਿਆਂ ਦੀ ਉੱਪਰ ਇੱਕ ਕਾਗਜ਼ ਦੀ ਬਣਾ ਕੇ ਹੱਥ ਨਹੀਂ ਟੰਗ ਰੱਖ ਦਿੰਦੇ ਆ। ਉਹ ਕਾਮ ਵਾਸ਼ਨਾ ਦੇ ਵਿੱਚ ਆਇਆ, ਫਸਿਆ, ਪੈਰ ਫਸਦਾ ਟੋਏ ਵਿੱਚ, ਉਹਨੂੰ ਭੁੱਖਾ ਰੱਖਦੇ ਆ ਤੇ ਬਾਅਦ ਵਿੱਚ ਤਾਂ ਬੱਚੇ ਘੁਮਾਈ ਜਾਂਦੇ ਹਾਥੀ ਨੂੰ। ਮਹਾਰਾਜ ਕਹਿੰਦੇ ਇੱਕੋ ਇੱਕੋ ਹੈ, ਮ੍ਰਿਗ ਮੀਨ ਭ੍ਰਿੰਗ ਪਤੰਗ ਕੁੰਚਰ ਏਕ ਦੋਖ ਵਿਨਾਸ਼, ਪੰਜ ਰੋਗ ਅਸਾਧ ਜਾਮੈ ਤਾਂ ਕੀ ਕੇਤਕ ਆਸ। ਜਿਹਦੇ ਅੰਦਰ ਪੰਜ ਹੋਣਗੇ ਤੇ ਉਹ ਤੋਂ ਕੀ ਆਸ ਰੱਖਦੇ ਹੋ? ਮਹਾਰਾਜ ਕਹਿੰਦੇ ਇਹਨੂੰ ਕੰਟਰੋਲ, ਸ਼ਕਤੀਆਂ ਨੂੰ ਕੰਟਰੋਲ ਕਰਨੇ ਆ, ਉਹ ਕਿੱਦਾਂ ਹੋ ਸਕਦਾ? ਗੁਰੂ ਕੀ ਸ਼ਰਨ ਵਿੱਚ ਆ ਕੇ, ਗੁਰੂ ਦੀ ਬਾਣੀ ਪੜ੍ਹ ਕੇ। ਜਿਹਨੂੰ ਆਪਾਂ ਪੜ੍ਹਦੇ ਹਾਂ, ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰੇ। ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹਦੇ ਵਾਸਤੇ ਆਪਾਂ ਅਰਦਾਸ ਵੀ ਕਰਦੇ ਹਾਂ, ਹੇ ਸਤਿਗੁਰੂ ਕਿਰਪਾ ਕਰੋ, ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ। ਪੰਜ ਬਿਖਾਦੀ ਏਕ ਗਰੀਬਾ, ਰਾਖੋ ਰਾਖਣ ਹਾਰੇ। ਖੇਦ ਕਰਿ ਅਰ ਬਹੁਤ ਸੰਤਾਵੈ, ਆਇਓ ਸ਼ਰਨ ਤੁਹਾਰੇ। ਮੈਂ ਤੇਰੀ ਸ਼ਰਨ ਵਿੱਚ ਆਇਆ, ਮੈਨੂੰ ਇਹਨਾਂ ਤੋਂ ਬਚਾ। ਮਹਾਰਾਜ ਨੇ ਤਾਂ ਸਾਨੂੰ ਜੀਵਨ ਵਿੱਚ ਇਹ ਦੱਸਿਆ ਵੀ ਤੁਸੀਂ ਗ੍ਰਸਤੀ ਬਣਨਾ, ਤੁਸੀਂ ਕਾਮੀ ਨਹੀਂ ਬਣਨਾ। ਗ੍ਰਸਤੀ ਬਣਨਾ, ਤੁਸੀਂ ਕਾਮੀ ਨਹੀਂ ਬਣਨਾ। ਸਾਡੇ ਗੁਰੂ ਗ੍ਰਸਤੀ ਸਨ, ਸਾਨੂੰ ਕਾਮੀ ਨਹੀਂ ਬਣਾਇਆ, ਸਾਨੂੰ ਗ੍ਰਸਤੀ ਬਣਾਇਆ ਸਤਿਗੁਰੂ। ਸਗਲ ਧਰਮ ਮੈਂ ਗ੍ਰਸਤ ਪ੍ਰਧਾਨ ਹੈ, ਅਣਦਿਨ ਕੀਰਤਨ ਕੇਵਲ ਵਖਾਣ, ਗ੍ਰਸਤ ਮੈਂ ਸੋਈ ਨਿਰਵਾਣ। ਸਿਰਫ ਦੋ ਸਰੀਰਾਂ ਦਾ ਜੋੜ ਗ੍ਰਸਤ ਨਹੀਂ ਹੁੰਦਾ, ਸਾਡੀ ਵਿਚਾਰ ਮਿਲ ਜਾਏ, ਅਸੀਂ ਰੱਬ ਦੀ ਪ੍ਰਾਪਤੀ ਕਰ ਲਈਏ। ਗੁਰੂ ਪਾਤਸ਼ਾਹ ਨੇ ਤਾਂ ਸਾਨੂੰ ਇਹ ਚੀਜ਼ਾਂ ਤੋਂ ਨਾਲ ਸਮਝਾਇਆ ਵੀ ਅਸੀਂ ਬਚਣਾ ਕਿੱਦਾਂ। ਇਤਿਹਾਸ ਵਿੱਚ ਜ਼ਿਕਰ ਆਉਂਦਾ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਿੱਖ ਹੋਏ ਆ ਭਾਈ ਮਨਸੁਖ ਜੀ। ਸਾਧ ਸੰਗਤ ਜੀ, ਉਸ ਵੇਲੇ ਭਾਈ ਮਨਸੁਖ ਦਾ ਵਪਾਰ ਜਿਹੜਾ ਸੀ ਹਿੰਦੁਸਤਾਨ ਤੋਂ ਬਾਹਰ ਵੀ ਚੱਲਦਾ ਸੀ। ਸੰਗਲਾ ਦੀਪ ਜਿਹਨੂੰ ਲੰਕਾ ਕਹਿੰਦੇ, ਉੱਥੇ ਤੱਕ ਉਹਦਾ ਵਪਾਰ ਚੱਲਦਾ। ਪਰ ਉਹ ਸਿੱਖਾਂ ਦੇ ਵਿੱਚ ਇੱਕ ਭਾਵਨਾ ਹੁੰਦੀ ਸੀ ਵੀ ਜਿੱਥੇ ਜਾਣਾ ਤੇ ਨਾਲ ਨਾਲ ਸਿੱਖੀ ਦਾ ਪ੍ਰਚਾਰ ਕਰਨਾ। ਉਹਨਾਂ ਦੇ ਜੀਵਨ ਤੋਂ ਲੋਕਾਂ ਨੂੰ ਸੇਧ ਮਿਲਦੀ ਸੀ।
ਉੱਥੇ ਜਾ ਕੇ ਉਹਨਾਂ ਨੇ ਇੱਕ ਐਲਾਨ ਕੀਤਾ ਸੀ ਵੀ ਵਰਤ ਰੱਖਿਆ ਗਿਆ, ਕੋਈ ਖਾਣਾ ਨਹੀਂ ਖਾਏਗਾ। ਭਾਈ ਸਾਹਿਬ ਜੀ, ਭਾਈ ਮਨਸੁਖ ਜੀ ਨੇ ਪ੍ਰਸ਼ਾਦਾ ਵੀ ਤਿਆਰ ਕੀਤਾ ਤੇ ਲੰਗਰ ਕਿਹਾ ਵੀ ਆਓ ਭਾਈ, ਜਿਹਨੂੰ ਭੁੱਖ ਲੱਗੀ ਉਹ ਵੀ ਛਕ ਲਏ। ਸ਼ਿਕਾਇਤ ਹੋ ਗਈ, ਸਿਪਾਹੀ ਪਕੜ ਕੇ ਲੈ ਗਏ, ਬੰਦ ਕਰ ਦਿੱਤਾ ਜੇਲ੍ਹ ਦੇ ਵਿੱਚ। ਬਾਣੀ ਪੜ੍ਹ ਰਹੇ ਸੀ, ਕੋਈ ਪਰਵਾਹ ਕੋਈ ਨਹੀਂ ਹੈ, ਅੰਦਰ ਹੈ ਜਾਂ ਬਾਹਰ ਹੈ। ਪਰ ਉਹ ਹੁਣ ਰਾਜੇ ਦਾ ਮਨ ਨਹੀਂ ਟਿਕ ਰਿਹਾ, ਪਰ ਜਦੋਂ ਆਵਾਜ਼ ਜਦੋਂ ਆ ਰਹੀ ਹੈ ਤੇ ਉਹਨੂੰ ਆਨੰਦ ਬਹੁਤ ਆ ਰਿਹਾ। ਤੇ ਜਦੋਂ ਭਾਈ ਸਾਹਿਬ ਜੀ ਬਾਣੀ ਪੜ੍ਹ ਰਹੇ ਆ ਤੇ ਜਾ ਕੇ ਬਾਹਰ ਬਹਿ ਗਿਆ, ਉਸ ਕੈਦਖਾਨੇ ਤੋਂ ਬਾਹਰ ਬਹਿ ਗਿਆ, ਬੜਾ ਆਨੰਦ ਆ ਰਿਹਾ, ਸਮਝ ਨਹੀਂ ਆ ਰਹੀ ਪਰ ਆਨੰਦ ਬਹੁਤ ਆ ਰਿਹਾ, ਬਾਣੀ ਸੁਣ ਰਿਹਾ। ਕਹਿੰਦਾ ਤਾਲਾ ਖੋਲ੍ਹ ਦਿਓ, ਤਾਲਾ ਖੋਲ੍ਹ, ਅੰਦਰ ਹੀ ਬਹਿ ਗਿਆ ਜਾ ਕੇ। ਉਹਦਾ ਨਾਮ ਸੀ ਰਾਜਾ ਸ਼ਿਵਨਾਥ। ਕਹਿਣ ਲੱਗਾ ਮੈਂ ਤੈਨੂੰ ਆਪਣਾ ਗੁਰੂ ਧਾਰਨ ਕਰਨਾ। ਕਹਿੰਦਾ ਮੈਂ ਗੁਰੂ ਨਹੀਂ ਬਣਨਾ, ਮੈਂ ਸਿੱਖ ਹਾਂ, ਸਿੱਖ ਬਣਨਾ ਹੀ ਬਹੁਤ ਮੁਸ਼ਕਲ ਹੈ। ਗੁਰੂ ਕੌਣ ਹੈ? ਕਹਿੰਦਾ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ। ਕਹਿਣ ਲੱਗੇ ਯਾਦ ਕਰ, ਗੁਰੂ ਆ ਜਾਏਗਾ। ਇੰਨਾ ਦੀਵਾਨਾ ਹੋ ਗਿਆ ਸੀ ਸਾਧ ਸੰਗਤ ਜੀ ਉਹ ਰਾਜਾ ਸ਼ਿਵ ਨਾਮ ਗੁਰੂ ਨਾਨਕ ਪਾਤਸ਼ਾਹ ਦਾ। ਤੇ ਜਦੋਂ ਪਤਾ ਲੱਗਾ ਨਕਲੀ ਬਣ ਕੇ ਸ਼ੁਰੂ ਹੋ ਗਏ, ਨਕਲੀ ਆ ਨਕਲੀਆਂ ਦਾ ਤਾਂ ਪਾਜ ਉਘੜੇ ਜਾਂਦਾ ਨਾ। ਕਿੰਨੇ ਸਾਡੇ ਆ ਦੇਸ਼ ਦੇ ਵਿੱਚ ਸੀਗੇ ਬਾਬੇ ਆਪਣੇ ਆਪ ਨੂੰ ਭਗਵਾਨ ਬਣ ਕੇ, ਕੋਈ ਪਿਤਾ ਜੀ ਬਣਿਆ ਸੀ, ਕੋਈ ਬਾਪੂ ਜੀ ਬਣਿਆ ਹੋਇਆ, ਸਾਰੇ ਜੇਲ੍ਹ 'ਚ ਬੈਠੇ ਆ। ਤੇ ਸਤਿਗੁਰੂ ਮਹਾਰਾਜ ਗੁਰੂ ਨਾਨਕ ਸਾਹਿਬ ਦਾ ਜੀਵਨ ਪੜ੍ਹ ਕੇ ਦੇਖ, ਔਰ ਸਿੱਖਾਂ ਦਾ ਜੀਵਨ ਤੇ ਅੱਜ ਦੇ ਬਾਬਿਆਂ ਦਾ ਦੇਖ ਲਓ, ਜਿਹੜੇ ਅੱਜ ਲੋਕ ਭਟਕ ਰਹੇ ਆ, ਜਿਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਲੋਕਾਂ ਦਾ, ਔਰ ਕਿੰਨਾ ਕੁਛ ਕੀਤਾ, ਕਿੰਨੇ ਉਹਨਾਂ ਨੇ ਪੜ੍ਹਾਏ ਹੁੰਦੇ ਆਪਣੇ ਅੰਦਰ। ਤੇ ਉਸ ਸਮੇਂ ਵਿੱਚ ਰਾਜਾ ਜਿਹੜਾ ਸੀ ਇੰਨਾ ਦੀਵਾਨਾ ਹੋ ਗਿਆ ਗੁਰੂ ਨਾਨਕ ਪਾਤਸ਼ਾਹ ਦੇ, ਲੋਕਾਂ ਨੂੰ ਪਤਾ ਲੱਗ ਗਿਆ ਜਿਹੜੇ ਨਕਲੀ ਸੀ ਨਾ ਉਹ ਅਸਲੀ ਬਣ ਗਏ, ਵੀ ਅਸੀਂ ਨਾਨਕ ਆ। ਉਹਨੇ ਜਾਣਾ ਤੇ ਦੋ ਚਾਰ ਬੰਦੇ ਨਾਲ ਲੈ ਜਾਣੇ। ਰਾਜਾ ਸ਼ਿਵ ਨਾਮ ਇਸ ਗੱਲ ਨੂੰ ਜਾਣਦਾ ਸੀ ਕਿ ਇੱਥੇ ਜਿਹੜਾ ਸੀ ਜੋਗੀਆਂ ਦਾ ਗੋਰਖਨਾਥ ਜਿਹੜਾ ਸੀ, ਤੇ ਉਹ ਆ ਕੇ ਅੱਸੀ ਸਾਲ ਦੀ ਉਮਰ 'ਚ ਵਿਆਹ ਕਰਾ ਲੈਂਦਾ, ਜਾ ਕੇ ਸੰਗਲਾ ਦੀਪ ਉਹਨੇ ਕਰਾ ਲਿਆ ਸੀ, ਸਾਰੀ ਜ਼ਿੰਦਗੀ ਗ੍ਰਸਤ ਧਾਰਨ ਨਹੀਂ ਕੀਤਾ। ਵੀ ਇਹਨਾਂ ਪਤਾ ਕੁਛ ਨਹੀਂ ਇਹਨਾਂ ਲੋਕਾਂ ਦਾ, ਇੱਦਾਂ ਦੇ ਬੰਦੇ ਚਾਹੀਦੇ ਆ ਪਰਖ ਵਾਲੇ। ਤੇ ਉਹਨੇ ਕੀ ਕਰਨਾ ਫਿਰ, ਪਰਖ ਕਰਨੀ। ਜਦੋਂ ਆਉਂਦਾ ਸੀ ਵੀ ਜਿਹੜਾ ਕੋਈ ਮੈਂ ਨਾਨਕ ਬਣ ਕੇ ਆਇਆ, ਤੇ ਉਹਨੇ ਕੀ ਕਰਨਾ, ਨੱਚਣ ਵਾਲੀਆਂ ਭੇਜ ਦੇਣੀਆਂ, ਉਹ ਥਿੜਕ ਜਾਂਦੇ ਸੀ। ਖਾਣ ਪੀਣ ਵਾਸਤੇ ਭੇਜ ਦੇਣਾ, ਉੱਥੇ ਥਿੜਕ ਜਾਂਦੇ ਸੀ। ਹੁਣ ਸਾਡੇ ਬੰਦੇ ਥਿੜਕ ਜਾਂਦੇ ਆ, ਅਸੀਂ ਤਾਂ ਜੀ ਆਂਡਾ ਵੀ ਨਹੀਂ ਖਾਂਦੇ। ਜਦੋਂ ਦੇਖਿਆ ਨਾ ਕਿਤੇ ਮੀਟ ਦੀਆਂ ਪਲੇਟਾਂ ਲੱਗੀਆਂ ਹੋਈਆਂ ਤੇ ਫਿਰ ਉੱਥੇ ਮੀਟ ਵੀ ਖਾ ਲੈਂਦੇ, ਭਾਵੇਂ ਅੰਮ੍ਰਿਤ ਛਕਿਆ ਹੋਵੇ। ਮਤਲਬ ਥਿੜਕ ਜਾਣਾ, ਮਨ ਸਾਡਾ ਪੱਕਾ ਨਹੀਂ ਹੈ, ਇਰਾਦਾ ਪੱਕਾ ਨਹੀਂ। ਤੇ ਫਿਰ ਉਹ ਇੱਦਾਂ ਦੇ ਥਿੜਕ ਜਾਣੇ, ਕੱਚੇ ਹੁੰਦੇ ਆ ਨਾ, ਫਿਰ ਥਿੜਕ ਗਏ।
ਤੇ ਉਹ ਫਿਰ ਕਹਿੰਦੇ ਸੀ ਵੀ ਉਹ ਜਾ ਕੇ ਦੱਸਣਾ ਵੀ ਉਹ ਜਿਹੜੇ ਆਏ ਆ ਨਾ ਉਹ ਨਕਲੀ ਹੈ। ਪਰ ਜਿੱਦਣ ਅਸਲੀ ਆਇਆ ਨਾ ਬਾਬਾ ਨਾਨਕ, ਤੇ ਬਾਬੇ ਨਾਨਕ ਦੇ ਸਾਹਮਣੇ ਵੀ ਉਹ ਨੱਚਣ ਵਾਲੀਆਂ ਭੇਜੀਆਂ। ਤੇ ਜਦੋਂ ਆ ਕੇ ਨੱਚਣ ਲੱਗੀਆਂ, ਪਾਤਸ਼ਾਹ ਕਹਿੰਦੇ ਰੁਕੋ ਬੇਟਾ, ਸ਼ਬਦ ਹੈ ਗੁਰੂ ਸਾਹਿਬ ਜੀ ਦਾ, ਸਤਿਗੁਰੂ ਦਾ ਸ਼ਬਦ ਆ ਬਸੰਤ ਰਾਗ ਦੇ ਵਿੱਚ, ਕਹਿੰਦੇ ਗਾਛੋ ਪੁੱਤਰੀ ਰਾਜ ਕੁਵਾਰ, ਕਹਿੰਦੇ ਬੇਟਾ ਜਾਓ, ਹੈ ਕੋਈ ਏਦਾਂ ਦਾ ਬਾਬਾ ਦੁਨੀਆ ਦੇ, ਗਾਛੋ ਪੁੱਤਰੀ ਰਾਜ ਕੁਮਾਰ, ਨਾਮ ਭਣੋ ਸਤ ਦੋਤ ਅਪਾਰ। ਕਹਿੰਦੇ ਤੁਹਾਡਾ ਜੀਵਨ ਸਵਰ ਜਾਏਗਾ, ਪ੍ਰਮਾਤਮਾ ਦਾ ਨਾਮ ਜਪਿਆ ਕਰੋ, ਨਾਮ ਭਣੋ ਸੱਚ ਦੋਤ ਸਵਾਰ। ਉਹਨਾਂ ਨੇ ਦੁਹਾਈ ਪਾ ਦਿੱਤੀ ਵੀ ਜਿਹੜੇ ਆਉਂਦੇ ਸੀ ਉਹ ਨਾਨਕ ਨਹੀਂ ਸੀ, ਜਿਹੜਾ ਅੱਜ ਆਇਆ ਨਾ ਇਹੀ ਨਾਨਕ, ਇਹੀ ਪਰਮੇਸ਼ਰ ਹੈ। ਤੇ ਸਤਿਗੁਰੂ ਨੇ ਸਾਨੂੰ ਇਹ ਗੱਲਾਂ ਤੋਂ ਸੁਚੇਤ ਕੀਤਾ। ਮਹਾਰਾਜ ਨੇ ਕਿਹਾ, ਮਹਾਰਾਜ ਕਹਿੰਦੇ, ਭਾਈ ਗੁਰਦਾਸ ਜੀ ਕਹਿੰਦੇ, ਹਉ ਤਿਸ ਘੋਲ ਘੁਮਾਇਆ ਪਰ ਨਾਰੀ ਦੇ ਨੇੜ ਨਾ ਜਾਵੇ। ਕਿੰਨੀਆਂ ਉਦਾਹਰਨਾਂ ਸਤਿਗੁਰੂ ਮਹਾਰਾਜ, ਇਹ ਸਾਡੇ ਜੀਵਨ ਨੂੰ, ਸਾਡੇ ਆਚਰਣ ਨੂੰ ਬਹੁਤ ਉੱਚਾ ਬਣਾਇਆ। ਹੁਣ ਬੰਦਾ ਕਹਿ ਦਿੰਦਾ, ਦੂਸਰਾ ਔਗਣ ਹੈ ਕ੍ਰੋਧ, ਕਹਿ ਦਿੰਦਾ ਮੈਨੂੰ ਗੁੱਸਾ ਆ ਗਿਆ ਸੀ, ਇਹ ਨਹੀਂ ਕਹਿੰਦਾ ਮੈਂ ਕ੍ਰੋਧੀ ਹਾਂ। ਬੰਦਾ ਇਹ ਨਹੀਂ ਕਹਿੰਦਾ ਮੈਂ ਕ੍ਰੋਧੀ ਹਾਂ, ਮੈਨੂੰ ਗੁੱਸਾ ਆ ਗਿਆ ਸੀ। ਮਹਾਰਾਜ ਕਹਿੰਦੇ ਨਹੀਂ, ਇਹਦੇ ਅੰਦਰ ਜੋ ਹੈ ਉਹ ਬਾਹਰ ਨਿਕਲਦਾ ਹੈ। ਕਾਮ, ਕ੍ਰੋਧ, ਲੋਭ, ਲਾਲਚ ਜਿਹੜਾ ਹੱਦ ਪਾਰ ਕਰ ਦਿੰਦੇ ਲੋਕ, ਲਾਲਚ ਵਾਲੇ, ਮੋਹ, ਹੰਕਾਰ, ਪਹਿਲਾਂ ਕਾਮ ਫਿਰ ਹੰਕਾਰ। ਤੇ ਸਤਿਗੁਰੂ ਮਹਾਰਾਜ ਕਹਿੰਦੇ ਬਚਣਾ, ਇਹ ਤਾਂ ਸਾਡੇ ਨਾਲ ਵਸਦੇ ਆ, ਇਹਨਾਂ ਡਾਕੂਆਂ ਤੋਂ ਬਚਣਾ ਤੇ ਸੰਗਤ ਵਿੱਚ ਆਓ, ਸ਼ਰਨ ਵਿੱਚ ਆਓ। ਆਠ ਪਹਿਰ ਸੰਗੀ ਬਟਵਾਰੇ, ਪ੍ਰਮਾਤਮਾ ਨੇ ਕਿਰਪਾ ਕਰ ਦਿੱਤੀ। ਕਰ ਕਿਰਪਾ ਪ੍ਰਭ ਲੈ ਨਿਵਾਰੇ, ਪ੍ਰਮਾਤਮਾ ਨੇ ਨਿਵਾਰੇ ਮਤਲਬ ਉਹਨਾਂ ਨੂੰ ਦੂਰ ਕਰ ਦਿੱਤਾ। ਐਸਾ ਹਰ ਰਸ ਰਮੋ ਸਭ ਕੋਇ, ਅੱਜ ਦਾ ਸ਼ਬਦ ਵੀ ਆਇਆ ਅੰਮ੍ਰਿਤ ਵੇਲੇ। ਕਹਿੰਦੇ ਮੇਰੇ ਪ੍ਰਮਾਤਮਾ ਨੇ ਮੇਰੇ ਉੱਪਰ ਇੰਨਾ ਪਰਉਪਕਾਰ ਕਰ ਦਿੱਤਾ। ਐਸੋ ਗੁਣ ਮੇਰੋ ਪ੍ਰਭ ਜੀ ਕੀਨ, ਪੰਚ ਦੋਖ ਅਰ ਅਹੰਗ ਰੋਗ ਇਹ ਤਨ ਤੇ ਸਗਲ ਦੂਰ ਕੀਨ। ਇਹ ਮੇਰੇ ਸਰੀਰ ਤੋਂ ਦੂਰ ਕਰ ਦਿੱਤੇ। ਮੈਨੂੰ ਤਾਕਤ ਚਾਹੀਦੀ, ਸ਼ਕਤੀ ਚਾਹੀਦੀ ਹੈ, ਪਰ ਉਹਨੂੰ ਕਾਬੂ ਕਰ ਦਿੱਤੇ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤੇ ਅਰਦਾਸ ਆਪਾਂ ਕਰਨੀ ਹੈ ਕਿ ਮਹਾਰਾਜ ਕਿਰਪਾ ਕਰ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ, ਹਉ ਮੇਵ ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ। ਐਸਾ ਹਰ ਰਸ ਰਮੋ ਸਭ ਕੋਏ, ਸਰਬ ਕਲਾ ਪੂਰਨ ਪ੍ਰਭ ਸੋਏ ਰਹਾਉ। ਮਹਾ ਤਪਤ ਸਾਗਰ ਸੰਸਾਰ, ਇਹ ਜਿਹੜਾ ਸਾਗਰ ਸੰਸਾਰ ਨਾ ਬਹੁਤ ਤਪ ਰਿਹਾ। ਮਹਾਰਾਜ ਨੇ ਕਿਹਾ ਸੀ ਨਾ, ਜਦੋਂ ਸੰਸਾਰ ਦੀ ਹਾਲਤ ਦੇਖੀ, ਗੁਰੂ ਅਮਰਦਾਸ ਮਹਾਰਾਜ ਕਹਿੰਦੇ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ। ਇਹ ਸੜ ਰਿਹਾ, ਬਲ ਰਿਹਾ, ਤਪ ਰਿਹਾ ਹੈ। ਮਹਾ ਤਪਤ ਸਾਗਰ ਸੰਸਾਰ, ਤੂੰ ਸਮਰੱਥ ਹੈ ਪ੍ਰਮਾਤਮਾ। ਪ੍ਰਭ ਖਿਨ ਮੈਂ ਪਾਰ ਉਤਾਰਨ ਹਾਰ, ਇੱਕ ਖਿਨ ਦੇ ਵਿੱਚ ਪ੍ਰਮਾਤਮਾ ਪਾਰ ਉਤਾਰਾ ਕਰ ਦਿੰਦਾ। ਅਨਕ ਬੰਧਨ ਤੋਰੇ ਨਹੀਂ ਜਾਏ, ਅਸੀਂ ਬੰਧਨਾਂ ਦੇ ਵਿੱਚ ਫਸ ਜਾਂਦੇ।
ਜੇ ਮੈਂ ਕਹਿ ਵੀ ਰਿਹਾ, ਆਪ ਸੁਣ ਵੀ ਰਹੇ ਹੋ, ਆਪਾਂ ਫੇਰ ਵੀ ਇਹਨਾਂ ਵਿਕਾਰਾਂ ਦੇ ਵਿੱਚ ਬਚਦੇ ਹਾਂ, ਫਸਦੇ ਹਾਂ, ਬਚਦੇ ਹਾਂ। ਬਚਦੇ ਤਾਂ ਹਾਂ ਜੇ ਅਸੀਂ ਸਤਿਗੁਰੂ ਦੀ ਬਾਣੀ ਨੂੰ ਯਾਦ ਕਰਦੇ, ਨਹੀਂ ਤਾਂ ਵਿਕਾਰਾਂ ਦੇ ਵਿੱਚ ਲੋਕ ਰੁੜ ਜਾਂਦੇ, ਦੁਨੀਆ ਰੁੜ ਜਾਂਦੀ ਹੈ। ਸਤਿਗੁਰੂ ਕਹਿੰਦੇ ਅਣਕ ਬੰਧਨ ਤੋਰੇ ਨਹੀਂ ਜਾਏ। ਉਹਦਾ ਦੱਸਿਆ, ਕਹਿੰਦੇ ਸਿਮਰਤ ਨਾਮ ਮੁਕਤ ਫਲ ਪਾਏ। ਜਦੋਂ ਪ੍ਰਮਾਤਮਾ ਦਾ ਨਾਮ ਸਿਮਰਨ ਕਰੇਗਾ, ਤੈਨੂੰ ਇਹਨਾਂ ਵਿਕਾਰਾਂ ਤੋਂ ਮੁਕਤੀ ਦਾ ਫਲ ਮਿਲ ਜਾਏਗਾ, ਤੂੰ ਇਹ ਤੋਂ ਬਚ ਜਾਏਗਾ। ਉਕਤ ਸਿਆਣਪ ਇਸ ਤੇ ਕਛ ਨਾਹੀ। ਕਹਿੰਦੇ ਸਾਡੇ ਕੋਲ ਅਕਲ ਨਹੀਂ ਹੈ, ਸਿਆਣਪ ਨਹੀਂ ਹੈ ਕਿ ਅਸੀਂ ਇਹਨਾਂ ਤੋਂ ਬਚ ਸਕੇ। ਕਰ ਕਿਰਪਾ ਨਾਨਕ ਗੁਣ ਗਾਏ। ਕਹਿੰਦੇ ਪ੍ਰਮਾਤਮਾ ਕਿਰਪਾ ਕਰ, ਮੈਂ ਤੇਰੇ ਗੁਣ ਗਾ ਸਕਾਂ ਤੇ ਇਸ ਰਸ ਨੂੰ, ਪ੍ਰਮਾਤਮਾ ਤੇਰੇ ਨਾਮ ਦੇ ਰਸ ਨੂੰ ਪ੍ਰਾਪਤ ਕਰ ਸਕਾਂ। ਤੂੰ ਸਮਰੱਥ ਹੈ। ਐਸਾ ਹਰ ਰਸ ਰਮੋ ਸਭ ਕੋਏ, ਸਰਬ ਕਲਾ ਪੂਰਨ ਪ੍ਰਭ ਸੋਏ। ਗੁਰੂ ਮਹਾਰਾਜ ਕਿਰਪਾ ਕਰਨ। ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਨੀਆਂ। ਸਮੇਂ ਦੀ ਸਮਾਪਤੀ ਹੈ। ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।